Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਆਪ ਦੀ ਸਰਕਾਰ ਆਪ ਦੇ ਦੁਆਰ ਸਕੀਮ ਤਹਿਤ ਡੇਰਾਬੱਸੀ ਮਿਉਂਸੀਪਲ ਕਮੇਟੀ ਦਫਤਰ ਵਿਖੇ ਨਿਵਾਸੀਆਂ ਲਈ ਲੱਗੇ ਕੈਂਪ ਵਿੱਚ ਹਲਕਾ ਵਿਧਾਇਕ ਡੇਰਾਬੱਸੀ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਪਹੁੰਚ ਕੇ ਦੌਰਾ ਕਰਦੇ ਹੋਏ ਕਿਹਾ ਕਿ ਆਮ ਲੋਕਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਪੰਜਾਬ ਸਰਕਾਰ ਦੁਆਰਾ ਕੈਂਪ ਲਗਾਏ ਜਾ ਰਹੇ ਹਨ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਆਸ਼ੂ ਉਪਨੇਜਾ ਤੇ ਐਸਡੀਐਮ ਡੇਰਾਬੱਸੀ ਅਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਰਹੇ।
सर जी, जो आपके द्वार आपकी सरकार कैंप लगाए जा रहे हैं, हल्का डेराबस्सी में कितने कैंप लगे?
ਛੋਟੇ ਵੀਰੇ, ਜਿਹੜਾ ਆਪਕੀ ਸਰਕਾਰ ਆਪਕੇ ਦਰਬਾਰ ਡੇਰਾਬੱਸੀ ਅੱਜ ਕੈਂਪ ਲੱਗਿਆ, ਲਗਭਗ 170 ਕੈਂਪ 2.5 ਸਾਲ ਸਰਕਾਰ ਤੋਂ, 2.25 ਸਾਲ ਸਰਕਾਰ ਬਣੀ ਨੂੰ ਹੋਏ ਆ ਔਰ ਲਗਭਗ 170 72 ਦੇ ਕਰੀਬ ਸਾਡੇ ਕੈਂਪ ਲੱਗ ਚੁੱਕੇ ਆ। ਇਹ ਜਿਹੜਾ ਮਾਰਗਦਰਸ਼ਕ ਨੇ ਇਹਦੇ ਭਗਵੰਤ ਸਿੰਘ ਮਾਨ, ਸਾਡੇ ਮੁੱਖ ਮੰਤਰੀ ਪੰਜਾਬ, ਔਰ ਬੜੀ ਮੈਨੂੰ ਖੁਸ਼ੀ ਹੈ ਕਿ ਮੇਰੇ ਹਲਕੇ ਦੇ ਜਦੋਂ ਕੈਂਪ ਲੱਗਦੇ ਆ, ਲੋਕ ਭਰਪੂਰ ਉਹਦਾ ਲਾਭ ਉਠਾਉਂਦੇ ਨੇ। ਇਹ ਜਿਹੜਾ ਕੈਂਪ ਹੈ, ਇਹ ਖਾਸ ਕਰ ਐਸਡੀਐਮ ਸਾਹਿਬ ਦੀ ਰਹਿਨੁਮਾਈ 'ਚ ਲੱਗਦਾ। ਇੱਕ ਐਮਐਲਏ ਦਾ ਕੰਮ ਤਾਂ ਇਹ ਹੈ ਕਿ ਆਪਣੇ ਹਲਕੇ ਦੇ ਲੋਕਾਂ ਦੀਆਂ ਦਿੱਕਤਾਂ ਨੂੰ ਆ ਕੇ ਲੋਕਾਂ ਦੇ ਨਾਲ ਸ਼ੇਅਰ ਕਰਨਾ।
सर, जो पिछली सरकार थी, उन्होंने भी कैंप लगाए ਸੀ पहले?
ਉਹ ਕੈਂਪ ਲਾਉਂਦੇ ਨਹੀਂ ਸੀ, ਕੈਂਪ ਚੱਕ ਕੇ ਨਾ ਉਹ ਸੈਕਟਰੀਏਟ ਚਲੇ ਜਾਂਦੇ ਸੀ, ਕੈਂਪ ਚੱਕ ਕੇ ਬਾਹਰ ਚਲੇ ਜਾਂਦੇ ਸੀਗੇ। ਉਹ ਖਾਲੀ ਲੁੱਟਣ ਆਉਂਦੇ ਸੀ, ਲੁੱਟ ਕੇ ਚਲੇ ਜਾਂਦੇ ਸੀ। ਕੈਂਪ ਆ ਜਿਹੜੀ ਹੈ ਜਨਤਾ ਦੀ ਅਦਾਲਤ, ਆਪਕੀ ਸਰਕਾਰ ਆਪਕੇ ਦੁਆਰ, ਇਹ ਕੈਂਪ ਉਹ ਕੈਂਪ ਹੈ ਤਾਂ ਕਿ ਪਬਲਿਕ ਦੇ ਵਿੱਚ ਬੈਠ ਕੇ ਲੋਕਾਂ ਦੇ ਕੰਮ ਕੀਤੇ ਜਾਣ।